ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਕੂਰ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ, ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਸਜਾਦੀ ਮੰਨ ਕੇ ਚੱਲੋ ਵੀ ਵੱਡੇ ਰੋਡ ਦੇ ਉੱਤੇ ਸਜਾਦੀ ਨਗਰ ਆ, ਤੇ ਉੱਥੋਂ ਸਿੱਧੀ ਸੜਕ ਜਿਹੜੀ ਸ਼ਕੂਰ ਨੂੰ ਆ ਜਾਂਦੀ ਆ। ਸ਼ਕੂਰ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਮੀਣੀ ਮੰਨ ਲਓ ਵੀ ਝੋਟੀ ਵਿਖਾਉਣ ਲੱਗੇ ਆ ਘਰੋਂ ਹੀ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਹੀ ਆ। ਕਿੰਨਾ ਦੁੱਧ, ਕਿਹੜਾ ਸੂਆ, ਸਾਰਾ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਪੁੱਛ ਲੈਂਦੇ ਆ ਸੱਜਣੋ, ਕਿੰਨੇ ਦਿਨ ਇਹਦੇ ਬਾਕੀ ਆ। ਤੇ ਘਰੇ ਹੀ ਵੀਰ ਹਰਾਂ ਨੇ ਚੋਈ, ਕਹਿੰਦੇ ਵੀ ਚੰਗਾ ਦੁੱਧ ਕਰਮਾਂ ਵਾਲੀ ਦੇ ਦਿੰਦੀ ਆ। ਤੇ ਬੂਰੇ ਸਾਹਣ ਤੋਂ ਦੱਸਣ ਮੁਤਾਬਕ ਇਹ ਸੱਜਣੋ ਗੱਭਣ ਵੀ ਆ ਨੀਲੀ ਰਾਵੀ ਦੇ ਤੋਂ, ਇੱਥੇ ਲੋਕਲ ਹੀ ਆ। ਉਹਦਾ ਵੀ ਆਪਾਂ ਜ਼ਿਕਰ ਜਿਹੜਾ ਉਹ ਮਾਲਕਾਂ ਤੋਂ ਪੁੱਛਦੇ ਆ। ਜੁੜਿਓ ਐਂਡ ਤੱਕ, ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾ।
ਠੀਕ ਠਾਕ ਜੀ, ਵਧੀਆ।
ਚੜ੍ਹਦੀ ਕਲਾ?
ਵਧੀਆ ਵਧੀਆ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਇੱਥੋਂ ਦਾ।
ਨਾਮ ਮੇਰਾ ਬਲਕਾਰ ਸਿੰਘ, ਪਾਪਾ ਦਾ ਨਾਮ ਮੱਘਰ ਸਿੰਘ, ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ ਜੀ।
ਓਕੇ, ਤੇ ਨੰਬਰ ਮੇਰੇ ਵੀਰ ਦਾ?
ਨੰਬਰ 9803513985।
ਇੱਕ ਵਾਰੀ ਹੋਰ ਰਿਪੀਟ ਕਰੀ।
9803513985।
ਇਹ ਤੇ ਸੰਪਰਕ ਕਰ ਲਿਓ।
ਹਾਂਜੀ।
ਇਹ ਮਹਿੰ ਜਿਵੇਂ ਅਸੀਂ ਦੱਸਿਆ ਘਰੇ ਚੋਈ ਆ ਨਾ?
ਹਾਂਜੀ, ਘਰੇ ਚੋਈ ਆਪਾਂ ਜੀ।
ਠੀਕ ਹੈ, ਸੂਆ ਕਿਹੜਾ ਸੂਗੀ?
ਸੂਆ ਤੀਜਾ ਸੂਣਾ ਜੀ ਇਹਨੇ।
ਇਹ ਤੀਜਾ ਸੂਆ ਸੂਗੀ। ਦੂਜੇ ਸੂਏ ਤੋਂ ਕਿੰਨਾ ਦੁੱਧ ਚੋਂਦਾ ਰਿਹਾ?
ਇਹਦੇ ਥੱਲੋਂ ਬਾਈ ਆਪਾਂ 14 ਕਿਲੋ ਦੁੱਧ ਚੋਇਆ ਵਾ।
ਠੀਕ ਆ।
ਨਾਰਮਲ ਸੇਵਾ ਤੇ।
ਨਾਰਮਲ ਤੇ ਦੁੱਧ ਨੂੰ ਬਹੁਤ ਖਰੀ ਆ ਹਨਾ?
ਬਹੁਤ ਖਰੀ, ਠੰਡੀ ਸੀਲ, ਆਪ ਛੱਡੀ ਦੁੱਧੋਂ ਹੀ।
ਆਪ ਛੱਡੀ ਆ ਹਨਾ, ਲੇਟ ਤੱਕ ਚੋਂਦੇ ਰਹੇ ਆ।
ਲੇਟ ਤੱਕ ਚੋਂਦੇ।
ਚੋਣ ਚਾਣ ਦੀ ਪੋਲੀ ਵਧੀਆ?
ਓਕੇ ਓਕੇ ਜਮਾਂ।
ਭਾਰ ਭੂਰ ਵੱਲੋਂ ਬੇਫਿਕਰੀ?
ਬੇਫਿਕਰੀ, ਗਾਰੰਟੀ ਹੋਊਗੀ ਆਪਣੀ।
ਗਾਰੰਟੀ ਉਹ ਤੇ ਜਿਵੇਂ ਤੂੰ ਗੱਭਣ ਦੀ ਗੱਲਬਾਤ ਦੱਸਦਾ ਸੀ।
ਇਹ ਬੂਰੇ ਨੀਲੀ ਰਾਵੀ ਦੇ ਸਾਹਣ ਤੋਂ ਗੱਭਣ ਜੀ, ਆਪਣੇ ਪਿੰਡ ਦੀ ਸਾਹਣ ਬਹੁਤ ਚੰਗਾ ਨੀਲੀ ਰਾਵੀ ਦਾ।
ਨੀਲੀ ਰਾਵੀ ਦਾ ਬੂਰਾ।
ਹਾਂਜੀ।
ਉਹਦੇ ਤੋਂ ਗੱਭਣ ਆ।
ਉਹਦੇ ਤੋਂ
ਵੀ ਹੋ ਸਕਦਾ ਕਿਰਪਾ ਗੁਰੂ ਰਾਮਦਾਸ ਕਰੇ ਤਾਂ ਵੀ ਕੱਟੀ ਕੁੱਟੀ ਦੇ ਜੇ ਹਨਾ?
ਹਾਂਜੀ। ਹਾਂਜੀ।
ਨੀਲੀ ਦੀ ਕਿਤੇ ਬੂਰੀ ਦੇ ਜੇ।
ਹਾਂਜੀ।
ਓਕੇ, ਪਿੱਛੇ ਪੁੱਛੇ ਲਿਓ ਤਾਂ ਅਗਲਾ ਬੇਫਿਕਰ ਹੋ ਜੇ ਨਾ?
ਬੇਫਿਕਰ ਹੋ ਕੇ, ਗਾਰੰਟੀ ਹੋਊਗੀ ਆਪਣੀ ਅਗਲੇ ਦੇ ਘਰ ਤਾਈਂ।
ਠੀਕ ਆ, ਥਣ ਇੱਥੇ ਆ ਕੇ ਵੇਖ ਕੇ ਲੈ ਜੇ ਹਨਾ?
ਅਗਲਾ ਆਪਦੇ ਪਾਸ ਕਰ ਲੇ।
ਭਾਰ ਦੀ ਗਾਰੰਟੀ ਦੇ ਦਿਆਂਗੇ।
ਓਕੇ ਜੀ।
ਤੇ ਵੀਰੇ ਮਾੜੀ ਜੀ ਤੋਰ ਕਰਾ ਚੈੱਕ ਇਹਦੀ, ਕਿੱਧਰ ਨੂੰ ਕਰਾਉਣਾ ਮੇਰਾ ਭਰਾ। ਸੱਜਣੋ ਥੋੜੀ ਜੀ ਨਾ ਇਹ ਡਰਦੀ ਆ ਕੈਮਰੇ ਤੋਂ, ਬਾਕੀ ਓਕੇ ਰਿਪੋਰਟ ਮਹਿੰ ਆ, ਆ ਕੇ ਵੇਖਿਓ। ਸਰੀਰਕ ਢਾਂਚਾ ਚੰਗਾ, ਬਰੀਕ ਚਮੜੀ ਦੀ ਆ, ਘਰੇ ਹੀ ਚੋਈ ਵੀ ਆ ਵੀਰ ਹਰਾਂ ਨੇ। ਗੱਲਾਂ ਬਾਤਾਂ ਹੋਈਆਂ, ਬੁੜੀ ਚੋ ਲੇ, ਬੰਦਾ ਚੋ ਲੇ, ਕਹਿੰਦੇ ਵੀ ਕੋਈ ਚੱਕਰ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਸੀਲ ਠੰਡੀ ਬਹੁਤ ਜ਼ਿਆਦੇ ਰੱਜ ਕੇ ਆ। ਤੁਹਾਨੂੰ ਤੋਰ ਚੈੱਕ ਕਰਾਤੀ ਆ ਵੀ ਐ ਹੁੰਦਾ ਕਈ ਵਾਰੀ ਕਿਸੇ ਪਸ਼ੂ ਤੇ ਲਾ ਲਓ ਸਰਨ ਜਾਂ ਕੋਈ ਕੱਦ ਕਾਠ ਦਾ ਅੰਦਾਜ਼ਾ ਨਹੀਂ ਆਉਂਦਾ ਤਾਂ ਤੁਰਦੇ ਪਸ਼ੂ ਦਾ ਆਪਾਂ ਨੂੰ ਗੈਸ ਲੱਗ ਜਾਂਦਾ। ਤੇ ਆਹ ਦੇਖਿਓ ਇਹਦੇ ਮਿਲਕ ਵੇਨ, ਥਣਾਂ ਦਾ ਆਪਸੀ ਗੈਪ ਦੂਰੀ ਵੇਖੋ, ਚਾਰੇ ਪੈਰ, ਬਾਕੀ ਮੀਣੀ ਆ ਗਈ। ਸਿੰਗ ਹਿਲਦੇ ਕਿ ਨਹੀਂ ਹਿਲਦੇ ਵੀਰ?
ਨਹੀਂ, ਸਿੰਘ ਨਹੀਂ ਹਿਲਦੇ।
ਹਿਲਦੇ ਨਹੀਂ ਗੇ, ਉਹ ਮੀਣੀ ਆ ਹਨਾ?
ਉਹ ਮੀਣੀ ਹੈ, ਹਾਂਜੀ।
Okay, okay, okay. ਤੇ ਸੱਜਣੋ ਪਿੱਛੇ ਢਿੱਲਾਂ ਢੁੱਲਾਂ ਨਾ ਪੂਰੀਆਂ ਚੰਗੀਆਂ ਵਾ। ਬਾਕੀ ਹਟ ਗਈ ਆ ਡਰਨੋਂ, ਪਹਿਲਾਂ ਸਾਡੇ ਤੋਂ ਕਾਫੀ ਡਰੀ ਆ। ਸੂਲ 'ਚ ਵੀ ਨਿਸ਼ਾਨ ਹੈਗਾ ਵਾ ਸੱਜਣੋ, ਕਰੋ ਚੈੱਕ। ਥਣ ਬਹੁਤ ਸੋਹਣਾ ਲੱਗਾ ਪਿਆ ਚਵਾਈ ਵਾਲਾ, ਚਵਾਈ ਚੁਈ ਓਕੇ ਹਨਾ?
ਓਕੇ ਓਕੇ ਭਰਾ ਕੋਈ।
ਰੇਟ ਇਹਦਾ ਕੀ ਰਹੂਗਾ ਸ਼ਾਹ?
ਰੇਟ ਬਾਈ 1.30 ਮੰਗਦੇ ਆ ਜੀ।
ਦੇ ਕਿੰਨੇ ਦੀ ਦਈਏ? ਮੰਗਣ ਨੂੰ ਤਾਂ ਭਾਵੇਂ ਡੇਢ ਮੰਗ ਲਾ ਯਾਰ, ਚੀਜ਼ ਆਪਣੀ।
1.25 ਦੀ ਦੇ ਦਿਆਂਗੇ ਬਾਈ।
1,25,000 ਦੀ।
ਹਾਂਜੀ।
ਉਹਦੇ ਚੋਂ ਆਏ ਭੈਣ ਭਰਾ ਦਾ ਪਿਆਰ ਮੁਹੱਬਤ ਜਿਹਾ ਕਰ ਦੇਂਗਾ ਨਾ?
ਹਾਂ, ਉਹਦਾ ਕਰਨਾ ਹੀ ਪੈਣਾ ਜੀ।
ਹਾਂ, 1 ਲੱਖ ਤੇ ਸੱਜਣੋ 25,000 ਚੋਂ ਛੋੜ ਛੱਪਾ ਤੁਸੀਂ ਕਿੰਨਾ ਕਰਾ ਲਓਗੇ ਜਾਂ ਕਿੱਥੇ ਤੁਹਾਡਾ ਸੌਦਾ ਹੁੰਦਾ, ਉਹ ਵੀਰ ਦਾ ਨੰਬਰ ਸਕਰੀਨ ਤੇ ਚੱਲਦਾ ਰਹੂਗਾ।
ਬਾਕੀ ਜਿਹੜਾ ਬਾਈ ਆਪਣੀ ਵੀਡੀਓ ਵੇਖ ਕੇ ਉਹਦਾ ਫੁੱਲ ਮਾਨ ਤਾਨ ਕਰਾਂਗੇ ਆਪਾਂ।
ਠੀਕ ਆ, ਧੰਨਵਾਦ, ਧੰਨਵਾਦ। ਸੱਜਣੋ ਭਰਾ ਕਹਿੰਦਾ ਵੀ ਜਿਹੜਾ ਵੀਡੀਓ ਵੇਖ ਕੇ ਸੱਜਣ ਆ ਗਿਆ ਉਹਦਾ ਫੁੱਲ ਹੀ ਮਾਨ ਤਾਨ ਕਰ ਦਿਆਂਗੇ। ਬਾਕੀ ਜੇ ਕਿਸੇ ਚੰਗੇ ਬੱਚੇ ਲੈਣੇ ਆ ਜਾਂ ਚੰਗਾ ਦੁੱਧ ਲੈਣਾ ਤੇ ਮੈਂ ਚਾਰੂ ਵੀ ਬਹੁਤ ਆ ਹਨਾ?
ਬਹੁਤ ਚਾਰੂ ਹੈ ਜੀ, ਬਹੁਤ।
ਓਕੇ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।